ਸਾਰੇ ਸਤਿ ਸ਼੍ਰੀ ਅਕਾਲ, ਉਮੀਦ ਕਰਦੇ ਸਾਰਿਆਂ ਨੂੰ ਵਧੀਆ ਹੋਣਗੇ, ਵਧੀਆ ਚਾਹੀਦੇ ਆ। ਤੇ ਆਪਾਂ ਚੱਲੇ ਆ ਸਕੂਲ ਵੀ ਅੱਜ, ਤੇ ਆਪਣੇ ਪ੍ਰੀ ਬੋਰਡ ਚੱਲਦੇ ਸੀ, ਪ੍ਰੀ ਬੋਰਡ ਦੇ ਗਏ ਆ। ਤੇ ਆਪ- ਆਪਾਂ ਨੂੰ ਫਿਰ ਵਿਆਹ ਚੰਡੀਗੜ੍ਹ ਵੀ ਆ, ਚੰਡੀਗੜ੍ਹ ਵਿਖਾਵਾਂਗੇ ਤੁਹਾਨੂੰ ਵਿਆਹ। ਤੇ ਨਾਲੇ ਆਪਾਂ ਜਾਣਾ ਜਾਗੋ ਤੇ, ਹੋ ਸਕਦਾ ਪਰਸੋਂ ਬਰਾਤ ਵੀ ਜਾਗੇ, ਇੱਕ ਤਰੀਕ ਨੂੰ, ਪਰ ਐਤਵਾਰ ਸ਼ਾਇਦ ਜਾਗੇ। ਤੇ ਬਾਕੀ ਤੁਹਾਨੂੰ ਵਿਆਹ ਵਿਖਾਵਾਂਗੇ, ਹੁਣ ਵਿਆਹ ਦੀ ਰਾਤ ਆ। ਤੇ ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਉਹ ਖੜੀ ਆਪਣੀ ਰਾਣੀ। ਠੀਕ ਹੈ ਜੀ, ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਲਾਈਕ, ਸ਼ੇਅਰ, ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਆ ਰਹੀ ਦਾਦੀ। ਹਾਂਜੀ, ਕੀ ਹਾਲ ਚਾਲ ਹੈ? ਵਧੀਆ। ਤੇ ਕਰ ਲਓ ਯਾਰ ਚੈਨਲ ਨੂੰ ਸਬਸਕ੍ਰਾਈਬ। ਅੱਜ ਆਪਾਂ ਚੱਲੇ ਹਾਂ ਸਕੂਲ। ਇੱਕ ਵੈਨ ਵੀ ਆਉਣ ਵਾਲੀ, ਘੋੜੀ ਇਹ ਕੱਢੀ ਨਹੀਂ ਬਾਹਰ। ਮੈਂ ਬੱਦਲ ਹੀ ਬੱਦਲ ਜਾ ਕੇ ਧੁੱਪ ਅੱਜ ਨਿਕਲਦੀ ਆ ਜਿਹੜੀ ਵਧੀਆ। ਆਪਾਂ ਨੂੰ ਛੁੱਟੀ ਹੁੰਦੀ ਸੀ, ਪਰ ਮੈਂ ਕਿਹਾ ਯਾਰ ਜਾ ਵੜਦੇ ਹਾਂ, ਘਰੇ ਹੀ ਕਰਾਂਗੇ। ਚਲੋ ਕੋਈ ਨਹੀਂ, ਬਾਕੀ ਆਪਾਂ ਪੇਪਰ ਦੇਣ ਜਾਇਆ ਕਰਾਂਗੇ, ਉਹ ਵਲੌਗ ਡੇਲੀ ਆਇਆ ਕਰੂਗਾ। ਤੇ ਉਹ ਵਲੌਗ ਤੁਹਾਨੂੰ ਵਿਖਾਵਾਂਗੇ। ਛੇ ਮਾਰਚ ਤੋਂ ਆਪਣੇ ਪੇਪਰ ਸ਼ੁਰੂ ਆ। ਤੇ ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਵਿਆਹ ਵਿਖਾਵਾਂਗੇ ਤੁਹਾਨੂੰ ਮੁੰਡੇ। ਠੀਕ ਹੈ ਜੀ, ਅੱਜ ਜਾਗੋ ਆ, ਜਾਗੋ ਵਿਖਾਵਾਂਗੇ। ਹੁਣ ਮਿਲਦੇ ਆ ਤੁਹਾਨੂੰ ਸਕੂਲੋਂ ਆ ਕੇ। ਓਕੇ ਬਾਏ। ਆਪਾਂ ਸੱਚ ਬਈ ਜਿਮ ਵੀ ਲੱਗ ਗਏ ਤੇ ਅੱਜ ਸਾਢੇ ਚਾਰ ਜਾਵਾਂਗੇ, ਜਿਮ ਜਾਵਾਂਗੇ। ਠੀਕ ਹੈ ਜੀ, ਕਰ ਲਓ ਚੈਨਲ ਨੂੰ ਸਬਸਕ੍ਰਾਈਬ।
ਮੰਨਿਆ ਮੈਂ ਸਾਰੀਆਂ ਤੋਂ ਛੈਲ ਵੇ ਜੱਟਾ, ਪਰ ਨਾ ਦਿਲਾਂ ਚ ਪਾਉਣਾ ਮੈਲ ਵੇ ਜੱਟਾ। ਜੱਗ ਦੀ ਨਜ਼ਰ ਪਰ ਠੱਗ ਵਰਗੀ, ਜੱਗ ਦੀ ਨਜ਼ਰ ਪਰ ਠੱਗ ਵਰਗੀ, ਧੁੱਪ ਵਿੱਚ ਲੱਗਾ ਨੀਰੀ ਅੱਖ ਵਰਗੀ।
ਹੌਲੀ ਫੁੱਲ ਤਿੱਤਰਾਂ ਦੇ ਖੰਭ ਵਰਗੀ, ਉਹ ਜੱਟੀ ਮਿਲੀ ਜੱਟ ਨੂੰ ਪਤੰਗ ਵਰਗੀ।
ਲਾਲ ਸੂਟ ਜੱਟਾ ਤੇਰੀ ਪੱਗ ਵਰਗੀ, ਧੁੱਪ ਵਿੱਚ ਲੱਗਾ ਨੀਰੀ ਅੱਗ ਵਰਗੀ।
ਹੌਲੀ ਫੁੱਲ ਤਿੱਤਰਾਂ ਦੇ ਖੰਭ ਵਰਗੀ, ਜੱਟੀ ਮਿਲੀ ਜੱਟ ਨੂੰ ਪਤੰਗ ਵਰਗੀ।
ਮਿਲਣੇ ਦੀ ਜੁਗਤ ਬਣਾ ਕੇ ਬੈਠੀ ਸੀ ਚਰਖਾ ਢਾ ਕੇ।
ਐਵੇਂ ਮਾਣ ਜਵਾਨੀ ਜੋਬਨ ਦਾ ਨੀ ਕਰਕੇ, ਛੰਨਾ ਨਹੀਂ ਤੇ ਸਾਨੂੰ ਛੱਪੇ ਨਾਲ ਪਿਆਰੇ। ਹੋ ਹੋ ਉਹ ਛੰਨਾ ਨਹੀਂ ਤੇ ਸਾਨੂੰ ਛੱਪੇ ਨਾਲ ਪਿਆਰੇ। ਤੇਰੇ ਹੱਥੋਂ ਨਾਚੋ ਪੀ ਲਗੇ ਬੁੱਕ ਭਰ ਕੇ, ਨਹੀਂ ਤੇਰੇ ਹੱਥੋਂ ਨਾਚੋ ਪੀ ਲਗੇ ਬੁੱਕ ਭਰ ਕੇ। ਪਾਣੀ ਲਾਲ ਸ਼ਰਾਬ ਬਣ ਗਿਆ ਜਾਪੇ ਪਰੀਏ, ਪਾਣੀ ਲਾਲ ਸ਼ਰਾਬ ਬਣ ਗਿਆ ਜਾਪੇ ਪਰੀਏ। ਬਈ ਤੇਰੇ ਮਹਿੰਦੀ ਦੇ ਲਿਸ਼ਕਾਰੇ ਕੋਲੋਂ ਕਰਕੇ, ਉਹ ਤੇਰੇ ਮਹਿੰਦੀ ਦੇ ਲਿਸ਼ਕਾਰੇ ਕੋਲੋਂ ਕਰਕੇ। ਉਹ ਬਿਜਲੀ ਬਦਲਾਂ ਓਹਲੇ ਨਿੰਮੀ ਨਿੰਮੀ ਚਮਕੇ ਨੀ ਮੁਟਿਆਰੇ, ਬਿਜਲੀ ਬਦਲਾਂ ਓਹਲੇ ਨਿੰਮੀ ਨਿੰਮੀ ਚਮਕੇ ਨੀ ਮੁਟਿਆਰੇ। ਤੂੰ ਜਦ ਹੱਸਦੀ ਐ ਪੱਲੂ ਦਾ ਓਹਲਾ ਕਰਕੇ। ਓ ਓ।
ਸੁਣ ਵੇ ਰਾਹੀਆ ਨਾ ਪਰਦੇਸੀ ਛੇੜੇ ਦੇ ਵੇਲੇ।
ਨਾਲ ਰਜੇ ਤੇ ਨਹੀਂ ਨਿਭਣੀ, ਅੰਤ ਵਿਛੋੜਾ। ਨਾਲ ਰਜੇ ਤੇ ਨਹੀਂ ਨਿਭਣੀ, ਅੰਤ ਵਿਛੋੜਾ।
ਮੈਂ ਦਿਲ ਦੇ ਅੱਲਿਆਂ ਜ਼ਖਮਾਂ ਦੇ ਖੁਦ ਹੱਸ ਹੱਸ ਕੇ ਮੂੰਹ ਸੀ ਲਾਂਗੀ। ਮੈਂ ਦਿਲ ਦੇ ਅੱਲਿਆਂ ਜ਼ਖਮਾਂ ਦੇ ਖੁਦ ਹੱਸ ਹੱਸ ਕੇ ਮੂੰਹ ਸੀ ਲਾਂਗੀ। ਜੇ ਯਾਰ ਮੇਰਾ ਮੈਨੂੰ ਜ਼ਹਿਰ ਦੇਵੇ, ਮੈਂ ਘਟ ਘਟ ਕਰਕੇ ਪੀ ਲਾਂਗੀ। ਜੇ ਯਾਰ ਮੇਰਾ ਮੈਨੂੰ ਜ਼ਹਿਰ ਦੇਵੇ, ਮੈਂ ਘਟ ਘਟ ਕਰਕੇ ਪੀ ਲਾਂਗੀ।
ਨਾ ਦੇ ਦਿਲ ਪਰਦੇਸੀ ਨੂੰ, ਤੈਨੂੰ ਨਿੱਤ ਦਾ ਰੋਣਾ ਪੈ ਜਾਊਗਾ। ਨਾਲ ਰਜੇ ਤੇ ਜੋਗੀ ਦੇ, ਤੈਨੂੰ ਜੋਗ ਬਣਾਉਣਾ ਪੈ ਜਾਊਗਾ।
ਮੈਂ ਦਿਲ ਦੇ ਅੱਲਿਆਂ ਜ਼ਖਮਾਂ ਦੇ ਖੁਦ ਹੱਸ ਹੱਸ ਕੇ ਮੂੰਹ ਸੀ ਲਾਂਗੀ। ਜੇ ਯਾਰ ਮੇਰਾ ਮੈਨੂੰ ਜ਼ਹਿਰ ਦੇਵੇ, ਮੈਂ ਘਟ ਘਟ ਕਰਕੇ ਪੀ ਲਾਂਗੀ। ਜੇ ਯਾਰ ਮੇਰਾ ਮੈਨੂੰ ਜ਼ਹਿਰ ਦੇਵੇ, ਮੈਂ ਘਟ ਘਟ ਕਰਕੇ ਪੀ ਲਾਂਗੀ।
ਪੂਰਨਮਾ ਦੇ ਚੰਦ ਵਰਗਾ ਤੇਰਾ ਰੂਪ ਗਰਹਿਣਿਆ ਜਾਵੇ। ਤੈਨੂੰ ਕੁੱਲ ਮਜ਼ਦੂਰੀ ਵੇ, ਬਾਪ ਦੇ ਬਾਰਾਂ ਸਾਲ ਦੇ ਚਾਕਾ। ਇੱਕ ਕੁੜੀ, ਇੱਕ ਕੁੜੀ।
ਕੀ?
ਇੱਕ ਕੁੜੀ।
ਕੀ ਕੁੱਕੜੀ?
ਨਹੀਂ।
ਹਾਂ।